ਇਹ ਕਿਹੜਾ ਪਾਸੇ ਕਰ ਦਾਂਗੇ।
ਕਰਨੇ ਆਪਾਂ ਉਹਨਾਂ ਨੇ ਪਾਸੇ ਕਰਾ ਪਹਿਲਾਂ ਬਿਜਲੀ ਮਹਿਕਮੇ ਤੋਂ।
ਆਹ ਤਾਂ ਮੇਰੇ ਨਾਲ ਨਿਕਲੂ ਇੱਕ ਮੋ- ਪੈਪ ਆ ਜੀ।
ਇੱਕ ਕਿਵੇਂ ਨਿਕਲੂਗੀ? ਕੱਢਣੀਆਂ ਦੋ ਆ।
ਆਹ ਖੋਲੀ,
ਕਿਹੜੀਆਂ ਹੈਂ? ਕਿਹੜੀਆਂ?
ਆਹ ਖੋਲ ਦੇ ਫਿਰ ਦੇਖ ਜਮਾ ਕਿਆ ਹੀ ਚੱਕਰ ਬੈਠ ਨਹੀਂ ਆਈ ਸੀਗੀ।
ਇਹ ਕਿਉਂ ਕੱਢਣੀ ਹੈ? ਆਈ ਸੀ ਆਂਦੇ ਕਮਣ ਚੱਲੀ ਹੈ। ਡੱਕਾ ਕੋਲ ਹੈ।
ਪਈਏ ਸੀ ਹਾਂ
ਕੋਈ ਕੱਢ ਦਿਓ ਇਹਦੇ।
ਬਈਏ ਸਾਲੇ ਧੱਕਾ ਲਾਇਆ ਸੀਗਾ।
ਆਉਂਦਾ ਪਾਲਾ ਜਲਾਲਪੁਰੀਆ।
ਉਹ ਵੀ ਨਹੀਂ ਭਾਂਡਾ ਨੇ ਡੇਢ ਕਿੱਲਾ ਨਰਮਾ ਸੀ ਜੇ ਬੰਦ ਲਾਏ ਪਾ ਕੇ ਦਾਣੇ ਨਹੀਂ ਬੈਠ ਚੁੱਕੀ ਨਾਲ ਨਾ ਕੱਸੀ।
ਨੇ ਕੱਲੀ ਮੋਟਰ ਦਾ ਪਾਣੀ ਲਈ ਜਾਂਦਾ ਹੁਣ।
ਹਾਂ ਨਾ ਤੇ ਸ਼ਨੀਵਾਰ ਨੂੰ ਕੱਸੀ ਦੀ ਵਾਰੀ ਆ ਤਾਂ ਆਈ ਸੀ ਤਾਂ ਮੇਰੇ ਕੋਲੇ ਅੱਠ ਘੰਟੇ ਵਾਰੀ ਆ, ਅੱਠ ਦਿਨ ਦਾ ਵਿੱਚ ਦਸ ਘੰਟੇ ਚਲਾਵਾਂ ਜਨਰੇਟਰ।
ਉਹ ਕਿਹੜਾ ਹੋਊਗਾ? ਅੱਛਾ।
ਜਨਰੇਟਰ ਪਹਿਲਾਂ ਚਲਾਉਣਾ ਹੁੰਦਾ ਰਾਤ ਨੂੰ ਵਾਰੀ, ਹੁਣ ਕੱਸੀ ਦੀ ਲੱਗੀ ਪਈ ਆ। ਇਹ ਹਰਦੀਪ ਆਏ ਆ, ਮੋਟਰ ਤਾਂ ਸੁਨਹਿਰੇ ਦੀ ਆ, ਪੱਖਾ ਮਾਲਕ ਦਾ ਤੇ ਉਹਦੇ ਫਿੱਟ ਲੱਗਦਾ ਭੈਣ ਚੋਦ ਪੱਖੇ ਇਹ ਉਹ ਪੱਖਾ ਲੱਗਦਾ ਹੋਇਆ ਆਪਣੀ ਮੋਟਰ ਤੇ, ਉਹ ਮੋਟਰ ਦੇ ਸਾਥ।
ਹਾਂ। ਕਾਹਦੇ ਫਟ ਲੱਗਦਾ? ਨਿਆ ਦੀ ਮੋਟਰ ਕਿਵੇਂ ਭਰੇ?
ਇਹ ਬਾਗਣੀ ਨੇ ਪਾਈ ਸੀ ਠੇਕੇ ਤੇ ਸਾਲ ਤੇ, ਤੇ ਉਹਤੇ ਕੱਢਣਾ।
ਅੱਛਾ। ਹੂੰ।
ਮੈਂ ਯਾਰ ਮੈਂ ਦੇ ਦੂੰ ਤੈਨੂੰ ਪੰਜ ਸੱਤ ਹਜ਼ਾਰ ਰੁਪਈਆ, ਐਂ ਛੱਡ ਜਾ। ਉਹ ਕਹਿੰਦਾ ਨੌ ਹਜ਼ਾਰ ਰੁਪਈਆ ਲਊਂਗਾ। ਮੈਂ ਕਿਹਾ ਯਾਰ ਕੋਈ ਨਾ ਦਵਾਂਗੇ, ਉਹ ਦੇਖੀ ਜਾਊਗੀ, ਪਈ ਰਹਿਣ ਦੇ। ਹੁਣ ਆਪਾਂ ਕੱਢ ਲਈ। ਉਹਨੂੰ ਮੈਂ ਕੱਲ ਕਿਹਾ ਸੀ, ਮੈਂ ਮੋਟਰ ਲੈ ਜੀ ਭਰਾ ਆਪਦੀ। ਮੈਨੂੰ ਕਹਿੰਦਾ ਮੇਰਾ ਟਾਈਮ ਨਹੀਂ ਲੱਗਣਾ, ਕੱਢ ਕੇ ਰੱਖ ਦੀ ਤੇ ਲੈ ਜੂ। ਮੈਂ ਰੁਪਈਆ ਤੇ ਰੱਖੀ ਲੱਗਿਆ ਕਰਨ ਵਰਗਾ ਹਜ਼ਾਰ ਦੇ ਦੂੰ, ਕਿਹੜੀ ਤੇਰੀ ਪੰਜ ਚਾਰ ਦਿਨ ਚੱਲੀ ਹੈ। ਤੇ ਮੋਟਰ ਆਉਂਦੀ ਹੈ।
ਇਹ ਤਾਂ ਪਾਣੀ ਹੀ ਪੈਂਦਾ ਹੋਊ ਬੋਰ ਚ ਯਾਰ।
ਨਾ ਯਾਰ।
ਆਹ ਮੀਂਹ ਦੇ ਪਾਣੀ ਟੋਏ ਚ ਖੜ ਕੇ।
ਹਾਂ, ਉਹ ਪੈਂਦਾ ਹੋ ਗਿਆ। ਤੇ ਹੁਣ ਇਹਦੇ ਕਿੱਥੇ ਖੁੱਲੂਗਾ ਮੁੰਡਾ ਸਾਹਿਬ?
ਲੈ ਖੋਲ ਫਿਰ।
ਹਾਂ, ਤੇ ਨਟ ਟੁੱਟਦੇ ਨੀ ਯਾਰ ਹਰਦੀਪ।
ਕਿਆ ਪੱਟੀ ਸੀ ਪੈਪ ਨਿਕਲ ਦੇਖਣਾ ਯਾਰ ਆਹ
ਹਾਂ, ਪੱਟ ਦੇ ਬਸ ਪਾਇਪ ਜੀ।
ਇਹ ਟਾਈ ਬੜੀ ਹੈ।
ਅੜੂਗੀ ਅੜੂਗੀ, ਖੋਲੋ। ਪੱਟ ਦੇ, ਪੱਟ ਦੇ।
ਇਹ ਨਟ ਟੁੱਟਦੇ ਆ, ਤੋੜ ਦਿੰਦੇ ਆਪਾਂ, ਨਾ ਨਵੀਂ ਪਾ ਲਾਂਗੇ ਇਹਦਾ।
ਹਾਂ, ਨਾਟਕ ਟੁੱਟਣ ਪਈ।
ਆਹ ਦੇਖ ਕਿਵੇਂ ਨਿਕਲ
ਨਿਕਲ ਗਈ, ਨਿਕਲ ਗਈ, ਨਿਕਲ ਗਈ।
ਚੱਲ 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 ਚੱਲ। ਨੀਵੀਂ ਨੀਵੀਂ ਕਰਕੇ ਚੱਲ ਲਾ ਐ ਐ ਹੈਗਾ। ਨਿਕਲ ਗਈ ਯਾਰ ਪੈਪ।
ਖਬਰ ਹੈਗਾ।
ਹਾਂ।
ਮੈਂ ਯਾਰ
ਖਿੱਚ ਦਿਓ, ਖਿੱਚ ਦਿਓ, ਖਿੱਚ ਦਿਓ।
ਭਾਈ ਸੰਗਲੀ ਡਾ ਓਏ।
ਸੰਗਲੇ ਲਿਆਏ ਨਹੀਂ ਮੈਂ।
ਓ ਭਾਈ। ਕੈਨ ਕੈਨ।
ਅੱਛਾ, ਉਹ ਉਹ ਤੱਕ, ਉਹ ਤੱਕ, ਟਾਈਮ ਤੱਕ।
ਆਪਾਂ ਆਪਾਂ ਆਪਦੇ ਵਾਲਾ ਰੱਖੀ ਰਵਾਂਗੇ।